ਸਰਕਾਰ ਦੇ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ, ਪੂਰੇ ਦੇਸ਼ ਭਰ ਦੇ ਵਿੱਚ internet ਬੰਦ ਕਰ ਦਿੱਤਾ ਗਿਆ, ਜਿਸ ਫੈਸਲੇ ਨੂੰ ਸੁਣਦਿਆਂ ਸਾਰ ਚਾਰੇ ਪਾਸੇ ਹਾਹਾਕਾਰ ਮਚ ਚੁੱਕੀ ਆ। ਸਤਿ ਸ਼੍ਰੀ ਅਕਾਲ, ਦਾ TV N R I ਦੇਖ ਰਹੇ ਹੋ ਤੁਸੀਂ, ਮੈਂ ਸੁਖਮਨ ਚੀਮਾ ਤੁਹਾਡਾ ਸਵਾਗਤ ਕਰਦਾ। ਸਰਕਾਰ ਨੇ ਇੱਕ ਅਜਿਹਾ ਤਾਲਿਬਾਨੀ ਫਰਮਾਨ ਸੁਣਾਇਆ ਜਿਸ ਨੇ ਚਾਰੇ ਪਾਸੇ ਹਾਹਾਕਾਰ ਮਚਾ ਕੇ ਰੱਖ ਦਿੱਤੀ। ਦਰਅਸਲ ਪਹਿਲਾਂ ਸਰਕਾਰ ਨੇ ਫਾਈਬਰ ਆਪਟੀਕਲ internet ਹੁੰਦਾ ਜਿਹੜਾ ਉਹ ਬੰਦ ਕੀਤਾ, ਕਨੈਕਸ਼ਨ ਕੱਟੇ, ਤੇ ਉਸ ਤੋਂ ਬਾਅਦ ਹੁਣ ਪੂਰੀ ਟੈਲੀਕਾਮ ਸੇਵਾ ਬੰਦ ਕਰ ਦਿੱਤੀ। ਮੈਂ ਤੁਹਾਡੇ ਨਾਲ ਇਹ ਗੱਲ ਕੀਤੀ ਆ ਕਿ ਤਾਲਿਬਾਨੀ ਫਰਮਾਨ ਸੁਣਾਇਆ। ਦਰਅਸਲ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਸਰਕਾਰ ਨੇ ਹੀ ਅਜਿਹਾ ਜਿਹੜਾ ਫਰਮਾਨ ਆ ਉਹ ਜਾਰੀ ਕੀਤਾ। ਫਾਈਬਰ ਆਪਟਿਕ internet ਕਨੈਕਸ਼ਨ ਕੱਟਣ ਤੋਂ ਕੁਝ ਹਫ਼ਤੇ ਬਾਅਦ ਹੁਣ ਪੂਰੀ ਟੈਲੀਕਾਮ ਸੇਵਾ ਬੰਦ ਕਰ ਦਿੱਤੀ ਗਈ ਹੈ। Internet ਵਾਚਡੌਗ ਨੈਟਬਲੌਕਸ ਅਨੁਸਾਰ ਦੇਸ਼ ਪੂਰੀ ਤਰ੍ਹਾਂ internet blackout ਦਾ ਸਾਹਮਣਾ ਕਰਨਾ ਪੈ ਰਿਹਾ। ਅੰਤਰਰਾਸ਼ਟਰੀ ਨਿਊਜ਼ ਏਜੰਸੀਆਂ ਨੇ ਦੱਸਿਆ ਕਿ ਕਾਬਲ ਵਿੱਚ ਉਹਨਾਂ ਦੇ ਦਫ਼ਤਰਾਂ ਦੇ ਨਾਲ ਸੰਪਰਕ ਟੁੱਟ ਗਿਆ। mobile internet, ਸੈਟੇਲਾਈਟ ਟੀਵੀ ਅਤੇ ਟੈਲੀਫੋਨ ਸੇਵਾਵਾਂ ਵੀ ਗੰਭੀਰ ਤੌਰ ਤੇ ਪ੍ਰਭਾਵਿਤ ਹੋ ਚੁੱਕੀਆਂ ਨੇ। ਤਾਲਿਬਾਨ ਨੇ ਅਜੇ ਤੱਕ ਬੰਦ ਦਾ ਕੋਈ ਵੀ ਅਧਿਕਾਰਿਕ ਤੌਰ ਤੇ ਕਾਰਨ ਨਹੀਂ ਦੱਸਿਆ, ਨਾ ਹੀ ਐਲਾਨ ਕੀਤਾ। ਹਾਲਾਂਕਿ ਇੱਕ ਅਧਿਕਾਰੀ ਨੇ ਇਹ ਵੀ ਕਿਹਾ ਕਿ ਟੈਲੀਕਾਮ ਬੰਦ ਅਗਲੇ ਨੋਟਿਸ ਤੱਕ ਜਾਰੀ ਰਹੇਗਾ। ਸਥਾਨਕ ਮੀਡੀਆ ਰਿਪੋਰਟ ਅਨੁਸਾਰ ਕਾਬੁਲ ਹਵਾਈ ਅੱਡੇ ਤੋਂ ਉਡਾਣਾਂ ਪ੍ਰਭਾਵਿਤ ਹੋ ਚੁੱਕੀਆਂ ਨੇ। ਮੰਗਲਵਾਰ ਨੂੰ ਘੱਟੋ ਘੱਟ ਅੱਠ ਉਡਾਣਾਂ ਜਿਹੜੀਆਂ ਰੱਦ ਕਰਨੀਆਂ ਪੈ ਚੁੱਕੀਆਂ ਨੇ। ਇਹ ਬਲੈਕਆਊਟ ਤਾਲਿਬਾਨ ਸਰਕਾਰ ਆ ਜਿਹੜੀ ਉੱਥੇ ਅਫਗਾਨਿਸਤਾਨ ਦੇ ਵਿੱਚ ਉਸ ਦੇ ਵੱਲੋਂ ਲਗਾਈਆਂ ਪਾਬੰਦੀਆਂ ਦੇ ਵਿੱਚ ਇੱਕ ਨਵੀਂ ਕੜੀ ਜੁੜਦੀ ਨਜ਼ਰ ਆ ਰਹੀ ਆ। ਕੁਝ ਹਫ਼ਤੇ ਪਹਿਲਾਂ ਉਹਨਾਂ ਨੇ ਯੂਨੀਵਰਸਿਟੀਆਂ ਤੋਂ ਔਰਤਾਂ ਦੁਆਰਾ ਲਿਖੀਆਂ ਕਿਤਾਬਾਂ ਹਟਾਈਆਂ ਸਨ। ਮਨੁੱਖੀ ਅਧਿਕਾਰਾਂ ਅਤੇ ਜਿਨਸੀ ਸ਼ੋਸ਼ਣ ਦੀ ਸਿੱਖਿਆ ਨੂੰ ਵੀ ਗੈਰ ਕਾਨੂੰਨੀ ਕਰਾਰ ਦਿੱਤਾ ਸੀ। ਔਰਤਾਂ ਅਤੇ ਕੁੜੀਆਂ ਨੂੰ ਬਾਰਾਂ ਸਾਲ ਦੀ ਉਮਰ ਤੋਂ ਬਾਅਦ ਸਿੱਖਿਆ ਲਈ ਰੋਕਿਆ ਗਿਆ ਸੀ। ਦੋ ਹਜ਼ਾਰ ਚੌਵੀ ਦੇ ਅੰਤ ਦੇ ਵਿੱਚ ਦਾਈਆਂ ਦੇ ਕੋਰਸ ਵੀ ਬੰਦ ਕਰ ਦਿੱਤੇ ਗਏ ਸੀ। ਇੱਕ ਯੂਨੀਵਰਸਿਟੀ ਦੀ ਵਿਦਿਆਰਥਣ ਨੇ ਕਿਹਾ ਕਿ ਆਨਲਾਈਨ ਪੜ੍ਹਾਈ ਉਸ ਦੀ ਆਖਰੀ ਉਮੀਦ ਸੀ, ਪਰ ਹੁਣ ਉਹ ਵੀ ਖਤਮ ਹੁੰਦੀ ਨਜ਼ਰ ਆਈ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਜਿਹੜੇ ਫੈਸਲੇ ਨੇ ਇਸ ਵਕਤ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਸਰਕਾਰ ਦੇ ਵੱਲੋਂ ਸੁਣਾਏ ਜਾ ਰਹੇ ਨੇ। ਪਹਿਲਾਂ ਉਹਨਾਂ ਨੇ ਫੈਸਲਾ ਸੁਣਾਇਆ, ਯੂਨੀਵਰਸਿਟੀਆਂ ਦੇ ਵਿੱਚੋਂ ਔਰਤਾਂ ਦੀਆਂ ਲਿਖੀਆਂ ਕਿਤਾਬਾਂ ਹਟਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਮਨੁੱਖੀ ਅਧਿਕਾਰਾਂ ਤੇ ਜਿਨਸੀ ਸ਼ੋਸ਼ਣ ਦੀ ਸਿੱਖਿਆ ਗੈਰ ਕਾਨੂੰਨੀ ਕਰਾਰ ਦਿੱਤੀ ਜਾਂਦੀ ਹੈ, ਤੇ ਨਾਲ ਲੱਗਦਾ ਫੈਸਲਾ ਇਹ ਵੀ ਸੁਣਾ ਦਿੱਤਾ ਜਾਂਦਾ ਕਿ ਬਾਰਾਂ ਸਾਲ ਦੀ ਉਮਰ ਤੋਂ ਬਾਅਦ ਔਰਤਾਂ ਅਤੇ ਕੁੜੀਆਂ ਨੂੰ ਸਿੱਖਿਆ ਨਹੀਂ ਕਰਨ ਦਿੱਤੀ ਜਾਵੇਗੀ, ਤੇ ਇੱਥੋਂ ਤੱਕ ਕਿ ਵੀਹ ਸੌ ਚੌਵੀ ਦੇ ਅੰਤ ਦੇ ਵਿੱਚ ਦਾਈਆਂ ਦੇ ਕੋਰਸ ਬੰਦ ਕਰ ਦਿੱਤੇ ਜਾਂਦੇ ਨੇ। ਤੇ ਉਸ ਤੋਂ ਬਾਅਦ ਅਜਿਹੇ ਫਰਮਾਨ ਆਉਂਦੇ ਨੇ ਤੇ ਫਿਰ ਜਿਹੜੀਆਂ ਔਰਤਾਂ ਨੇ, ਲੜਕੀਆਂ, ਕੁੜੀਆਂ ਦੇ ਲਈ ਇੱਕ ਆਖਰੀ ਉਮੀਦ ਬਚਦੀ ਹੈ ਕਿ ਆਨਲਾਈਨ ਜਿਹੜਾ ਵੈਬਸਾਈਟ ਤੋਂ, ਸੋਸ਼ਲ ਮੀਡੀਆ ਪਲੇਟਫਾਰਮ ਤੋਂ ਜਿਹੜੀ ਆਨਲਾਈਨ ਵਿੱਦਿਆ ਹਾਸਲ ਕਰ ਸਕਦੀਆਂ ਨੇ। ਪਰ ਹੁਣ ਸਰਕਾਰ ਨੇ ਉਸ ਦੇ ਉੱਪਰ ਵੀ ਜਿਹੜਾ ਇੱਕ ਜਿਹੜੀ ਅਗਲਾ ਸਕੰਜਾ ਕੱਸਿਆ, ਅਗਲੀ ਜਾਣੀ ਕਿ ਉਸੇ ਤਰੀਕੇ ਦੀ ਕੜੀ ਆ ਜਿਹੜੀ ਅੱਗੇ ਹੋਰ ਟਾਈਟ ਕਰ ਦਿੱਤੀ ਹੈ, ਜਿਸ ਦੇ ਵਿੱਚ ਅਫਗਾਨਿਸਤਾਨ ਸਰਕਾਰ ਨੇ ਪਹਿਲਾਂ ਫਾਈਬਰ ਆਪਟਿਕ internet ਕਨੈਕਸ਼ਨ ਕੱਟੇ ਤੇ ਉਸ ਤੋਂ ਕੁਝ ਹਫ਼ਤੇ ਬਾਅਦ ਹੁਣ ਪੂਰੀ ਟੈਲੀਕਾਮ ਸੇਵਾ ਬੰਦ ਕਰ ਦਿੱਤੀ ਗਈ ਹੈ, ਜਿਸ ਨਾਲ ਬਹੁਤ ਸਾਰੇ ਨਿਊਜ਼ ਚੈਨਲ ਵੀ ਨੇ ਜਿਹੜੇ ਉੱਥੋਂ ਲੋਕਲ, ਇੱਥੋਂ ਤੱਕ ਕਿ ਅੰਤਰਰਾਸ਼ਟਰੀ ਨਿਊਜ਼ ਏਜੰਸੀਆਂ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਚੁੱਕੀਆਂ ਨੇ। ਵੀਹ ਸੌ ਇੱਕੀ ਦੇ ਵਿੱਚ ਅਮਰੀਕੀ ਅਤੇ ਹੋਰ ਅੰਤਰਰਾਸ਼ਟਰੀ ਫੌਜਾਂ ਦੀ ਵਾਪਸੀ ਤੋਂ ਬਾਅਦ ਤਾਲਿਬਾਨ ਨੇ ਤੇਜ਼ੀ ਨਾਲ ਅਫਗਾਨਿਸਤਾਨ ਦੇ ਵਿੱਚ ਕੰਟਰੋਲ ਮੁੜ ਤੋਂ ਹਾਸਲ ਕਰ ਲਿਆ ਸੀ। ਉਸ ਤੋਂ ਬਾਅਦ ਲਗਾਤਾਰ ਪਾਬੰਦੀਆਂ, internet ਬੰਦ ਕਰਨ ਵਰਗੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਇਸ ਵਕਤ ਇਹ ਹਾਲਾਤ ਨੇ ਕਿ ਪੂਰੇ ਅਫਗਾਨਿਸਤਾਨ ਦੇਸ਼ ਦੇ ਵਿੱਚ ਹਾਹਾਕਾਰ ਮੱਚੀ ਹੋਈ ਆ, ਕਿਉਂਕਿ ਲੋਕਾਂ ਦੇ ਸੰਪਰਕ ਆਪਸ ਦੇ ਵਿੱਚ ਟੁੱਟ ਚੁੱਕੇ ਨੇ, ਨਿਊਜ਼ ਏਜੰਸੀਆਂ ਦੇ ਆਪਣੇ ਦਫ਼ਤਰਾਂ ਦੇ ਨਾਲ ਸੰਪਰਕ ਟੁੱਟ ਚੁੱਕੇ ਨੇ। ਜਦੋਂ ਨਿਊਜ਼ ਏਜੰਸੀ ਦਾ ਆਪਣੇ ਦਫ਼ਤਰ ਨਾਲ ਸੰਪਰਕ ਟੁੱਟਦਾ ਤਾਂ ਅੱਗੇ ਆਮ ਲੋਕਾਂ ਦੇ ਵਿੱਚ ਜਿਹੜੀ ਖਬਰ ਆ ਉਹ ਕਿਸ ਤਰੀਕੇ ਪਹੁੰਚੇਗੀ? ਜੇਕਰ ਖਬਰ ਪਹੁੰਚੇਗੀ ਸੋਸ਼ਲ ਮੀਡੀਆ ਦੇ ਜ਼ਰੀਏ ਤਾਂ ਲੋਕ ਇਹ ਖਬਰ ਕਿਸ ਤਰੀਕੇ ਪ੍ਰਾਪਤ ਕਰਨਗੇ? ਇਸ ਵਕਤ ਇਹ ਸਾਰਾ ਕੁਝ ਸਵਾਲਾਂ ਦੇ ਘੇਰੇ ਦੇ ਵਿੱਚ ਦੀ ਲੰਘਦਾ ਹੋਇਆ ਨਜ਼ਰ ਆ ਰਿਹਾ ਹੈ।